ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Teena's collection ਤੇ। ਇਹ ਵਾਲੀ ਕਲੈਕਸ਼ਨ ਜੀ ਪਿਓਰ ਮਸਲੀਨ ਕਾਟਨ ਰਹੇਗੀ, ਬਾਟਮ ਵਰਕ ਆਏਗੀ ਔਰ ਟਾਈ ਐਂਡ ਡਾਈ ਜਿਹੜਾ ਦੁਪੱਟਾ ਰਹੇਗਾ ਮਸਲੀਨ ਦਾ। ਪ੍ਰਾਈਸ ਰਹੇਗਾ 950, ਫ੍ਰੀ ਸ਼ਿਪਿੰਗ। ਬਹੁਤ ਹੀ ਵਧੀਆ ਆਰਟੀਕਲ ਹੈ, ਸੌਫਟ ਫੈਬਰਿਕ ਹੈ ਜੀ। ਅਲਟੀਮੇਟ ਕਲੈਕਸ਼ਨ ਆਉਣ ਵਾਲੀ ਹੈ ਸਾਰੀ, ਚੈੱਕ ਕਰ ਸਕਦੇ ਹੋ ਜੀ। ਬਹੁਤ ਹੀ ਸੋਹਣੇ ਸੋਹਣੇ ਡਿਜੀਟਲ ਪ੍ਰਿੰਟ ਸ਼ਰਟ ਔਰ ਐਮਬ੍ਰੋਇਡਰੀ ਬਾਟਮ ਆਏਗੀ ਜੀ। ਫਟਾਫਟ ਆਰਡਰ ਕਰ ਲਓ, ਸਕਰੀਨ ਤੇ ਨੰਬਰ ਦਿੱਤਾ ਹੋਇਆ ਹੈ। ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ ਸੈਂਡ ਕਰਨਾ ਔਰ ਆਪਣਾ ਆਰਡਰ ਬੁੱਕ ਕਰਵਾਉਣਾ ਹੈ ਜੀ। ਔਰ ਪਲੀਜ਼ ਚੈਨਲ ਨੂੰ ਜਿਹੜਾ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਨਾ। ਤੇ ਇਹ ਵਾਲਾ ਆਰਟੀਕਲ ਜੀ ਕਰੇਪ ਸਿਲਕ ਰਹੇਗਾ, ਆਲ ਓਵਰ ਸੂਟ 5 ਮੀਟਰ ਕੱਟ ਔਰ ਟਾਈ ਡਾਈ ਮਸਲੀਨ ਦੁਪੱਟਾ ਰਹੇਗਾ ਜੀ। ਬਹੁਤ ਹੀ ਵਧੀਆ ਆਰਟੀਕਲ ਹੈ, ਪ੍ਰਾਈਸ ਰਹੇਗਾ 950। ਇਹ ਵਾਲਾ ਆਰਟੀਕਲ ਰਹੇਗਾ, ਮਸਲੀਨ ਸ਼ਰਟ ਆਏਗੀ, ਪਿਓਰ ਸ਼ੰਤੂਨ ਬਾਟਮ ਆਏਗੀ ਔਰ ਸ਼ਿਫੋਨ ਦੁਪੱਟਾ ਆਏਗਾ। ਫਰੰਟ ਤੇ ਅੱਗੇ ਐਮਬ੍ਰੋਇਡਰੀ ਹੈ ਸ਼ਰਟ ਦੇ ਤੇ ਸ਼ਿਫੋਨ ਦੇ ਦੁਪੱਟੇ ਤੇ ਵੀ ਪੂਰੀ ਐਮਬ੍ਰੋਇਡਰੀ ਹੈ। ਪ੍ਰਾਈਸ ਰਹੇਗਾ 700, ਫ੍ਰੀ ਸ਼ਿਪਿੰਗ। ਇਹ ਵਾਲਾ ਆਰਟੀਕਲ ਰਹੇਗਾ ਜੀ crepe silk all over suit 5 metre ਕੱਟ ਔਰ ਚਿਨੋਨ ਦੁਪੱਟਾ ਗੋਟਾ ਪੱਤੀ ਤੇ ਪ੍ਰਾਈਸ ਰਹੇਗਾ 1000 ਰੁਪੀਸ, ਫ੍ਰੀ ਸ਼ਿਪਿੰਗ। ਬਹੁਤ ਹੀ ਵਧੀਆ ਆਰਟੀਕਲ ਹੈ ਜੀ। ਨੈਕਸਟ ਆਰਟੀਕਲ, ਤੇ ਇਹ ਵਾਲਾ ਆਰਟੀਕਲ ਰਹੇਗਾ, ਬਰਬਰੀ ਸ਼ਿਮਰ ਜਿਹੜੀ ਸ਼ਰਟ ਰਹੇਗੀ ਔਰ ਕਰੇਪ ਸਿਲਕ ਇਹਦੀ ਬਾਟਮ ਰਹੇਗੀ 3.5 ਮੀਟਰ ਦੀ ਔਰ ਬਰਬਰੀ ਸ਼ਿਮਰ ਜਿਹੜਾ ਇਹਦਾ ਦੁਪੱਟਾ ਰਹੇਗਾ ਤੇ ਪ੍ਰਾਈਸ ਰਹੇਗਾ 1300, ਫ੍ਰੀ ਸ਼ਿਪਿੰਗ। ਬਹੁਤ ਹੀ ਵਧੀਆ ਆਰਟੀਕਲ ਹੈ। ਨੈਕਸਟ ਆਰਟੀਕਲ ਪਰੰਪਰਾ ਕਾਟਨ ਆਏਗਾ, ਆਲ ਓਵਰ ਸੂਟ 5 ਮੀਟਰ ਕੱਟ ਤੇ ਦੁਪੱਟਾ ਸ਼ਿਫੋਨ ਦਾ ਆਏਗਾ ਜੀ ਤੇ ਪ੍ਰਾਈਸ ਰਹੇਗਾ 850, ਫ੍ਰੀ ਸ਼ਿਪਿੰਗ। ਬਹੁਤ ਹੀ ਵਧੀਆ ਆਰਟੀਕਲ ਹੈ, ਐਮਬ੍ਰੋਇਡਰੀ ਵਰਕ ਹੋਇਆ ਸ਼ਰਟ ਦੇ ਉੱਤੇ, ਆਲ ਓਵਰ ਸੂਟ ਤੇ। ਬਹੁਤ ਹੀ ਵਧੀਆ ਆਰਟੀਕਲ ਹੈ, ਫੋਰ ਸਾਈਡ ਲੈਸਸ ਆਏਗੀ ਦੁਪੱਟੇ ਦੇ ਨਾਲ। ਨੈਕਸਟ ਆਰਟੀਕਲ ਟੈਬੀ ਚੈੱਕ ਇਹਦੀ ਸ਼ਰਟ ਆਏਗੀ ਵੱਡੇ ਪੰਨੇ ਦੀ ਔਰ ਪਿਓਰ ਕਾਟਨ ਬਾਟਮ ਆਏਗੀ 3.5 ਮੀਟਰ ਦੀ ਤੇ ਜਿਹੜਾ ਡਬਲ ਸ਼ੇਡ ਹੈ ਇਹਦਾ ਕੋਟਾ ਚੈੱਕ ਦੁਪੱਟਾ ਰਹੇਗਾ। ਪ੍ਰਾਈਸ ਰਹੇਗਾ 900, free shipping. Next article viscose muslin all over suit 5 metre ਕੱਟ, ਪਿਓਰ ਔਰਗੈਂਜ਼ਾ ਦੁਪੱਟਾ, ਫੋਰ ਸਾਈਡ ਲੈਸਸ ਵਰਕ ਤੇ ਪ੍ਰਾਈਸ ਰਹੇਗਾ 900, ਫ੍ਰੀ ਸ਼ਿਪਿੰਗ। ਨੈਕਸਟ ਆਰਟੀਕਲ ਰਹੇਗਾ ਜੋਰਜੱਟ ਮੈਚਿੰਗ ਸੂਟ ਆਏਗਾ, ਦੁਪੱਟਾ ਵੀ ਜੋਰਜੱਟ ਦਾ ਆਏਗਾ, ਫੋਰ ਸਾਈਡ ਲੈਸਸ ਤੇ ਪ੍ਰਾਈਸ ਰਹੇਗਾ 850, free shipping. Pure natural crepe bottom work, sleeves work ਔਰ ਪਿਓਰ ਚਿਨੋਨ ਦੁਪੱਟਾ, ਫੋਰ ਸਾਈਡ ਐਮਬ੍ਰੋਇਡਰੀ ਤੇ ਪ੍ਰਾਈਸ ਰਹੇਗਾ 1250, ਫ੍ਰੀ ਸ਼ਿਪਿੰਗ। ਬਹੁਤ ਹੀ ਸੋਹਣਾ ਆਰਟੀਕਲ ਹੈ ਜੀ, ਫਟਾਫਟ ਆਰਡਰ ਕਰ ਲਓ। ਸਕਰੀਨ ਤੇ ਨੰਬਰ ਚੱਲ ਰਿਹਾ ਹੈ, ਸਕਰੀਨਸ਼ਾਟ ਲੈ ਕੇ ਸੈਂਡ ਕਰਨਾ ਹੈ ਤੇ ਤੁਸੀਂ ਆਪਣਾ ਆਰਡਰ ਬੁੱਕ ਕਰਵਾ ਲੈਣਾ। ਨੈਕਸਟ ਆਰਟੀਕਲ ਰਹੇਗਾ ਜੀ muslin shirt, muslin bottom, cut work ਵਾਲੀ ਇਹਦੀ ਬਾਟਮ ਆਏਗੀ ਔਰ ਪਿਓਰ ਔਰਗੈਂਜ਼ਾ ਦੁਪੱਟਾ ਰਹੇਗਾ ਫੋਰ ਸਾਈਡ ਲੈਸਸ ਦੇ ਨਾਲ। ਬਹੁਤ ਵਧੀਆ ਫੈਬਰਿਕ ਹੈ ਤੇ ਪ੍ਰਾਈਸ ਰਹੇਗਾ 750, ਫ੍ਰੀ ਸ਼ਿਪਿੰਗ।
ਬਹੁਤ ਹੀ ਸੋਹਣਾ ਆਰਟੀਕਲ ਹੈ। ਨੈਕਸਟ ਆਰਟੀਕਲ ਜੀ, ਇਹ ਤੁਹਾਨੂੰ ਸੂਟ ਪਰ ਮੀਟਰ ਦੇ ਹਿਸਾਬ ਨਾਲ ਮਿਲੇਗਾ ਜੀ। 1200 ਦਾ ਇਹ ਪਰ ਮੀਟਰ ਸੂਟ ਆਏਗਾ। 5 ਮੀਟਰ ਦਾ ਕੱਟ ਰਹੇਗਾ ਇਹਦਾ। ਬਹੁਤ ਹੀ ਵਧੀਆ ਆਰਟੀਕਲ ਹੈ ਪ੍ਰੀਮੀਅਮ ਕੁਆਲਿਟੀ ਦੇ ਵਿੱਚ। ਇਹ ਤੁਸੀਂ ਆਪਣੇ ਅਕੋਰਡਿੰਗ ਕੁਝ ਵੀ ਤਿਆਰ ਕਰਵਾ ਸਕਦੇ ਹੋ। ਤੇ ਨੈਕਸਟ ਆਰਟੀਕਲ ਰਹੇਗਾ organza shirt, muslin bottom work ਆਏਗੀ ਔਰ ਪਿਓਰ ਔਰਗੈਂਜ਼ਾ ਦੁਪੱਟਾ ਆਏਗਾ। ਪ੍ਰਾਈਸ ਰਹੇਗਾ 1000 ਰੁਪੀਸ, ਫ੍ਰੀ ਸ਼ਿਪਿੰਗ। ਬਹੁਤ ਹੀ ਸੋਹਣਾ ਆਰਟੀਕਲ ਹੈ ਜੀ, ਫਟਾਫਟ ਆਰਡਰ ਕਰ ਲਓ। ਨੈਕਸਟ ਆਰਟੀਕਲ ਰਹੇਗਾ muslin all over suit, sleeves work, bottom work ਔਰ ਕੰਟਰਾਸਟ ਮਸਲੀਨ ਦੁਪੱਟਾ ਆਏਗਾ ਫੋਰ ਸਾਈਡ ਲੈਸਿਸ ਦੇ ਨਾਲ ਤੇ ਪ੍ਰਾਈਸ ਰਹੇਗਾ 850, ਫ੍ਰੀ ਸ਼ਿਪਿੰਗ। ਬਹੁਤ ਹੀ ਸੋਹਣਾ ਬਣ ਕੇ ਤਿਆਰ ਹੋਣ ਵਾਲਾ ਸੂਟ ਹੈ। ਨੈਕਸਟ ਇਹ ਵਾਲਾ ਸੂਟ ਜੀ ਜੋਰਜੱਟ ਦਾ ਆਏਗਾ, ਆਲ ਓਵਰ ਸੂਟ ਰਹੇਗਾ, ਬਾਟਮ ਵਰਕ, ਸ਼ਰਟ ਵਰਕ ਔਰ ਦੁਪੱਟਾ ਵਰਕ ਆਏਗਾ। ਪ੍ਰਾਈਸ ਰਹੇਗਾ 900, ਫ੍ਰੀ ਸ਼ਿਪਿੰਗ। ਇਹ ਵਾਲਾ ਆਰਟੀਕਲ ਜੀ ਆਲ ਓਵਰ ਸੂਟ ਕਾਟਨ ਫੈਬਰਿਕ ਰਹੇਗਾ, ਟਾਈ ਐਂਡ ਡਾਈ ਜਿਹੜਾ ਦੁਪੱਟਾ ਰਹੇਗਾ, ਮੈਚਿੰਗ ਸਲਵਾਰ ਰਹੇਗੀ ਜੀ। ਪ੍ਰਾਈਸ ਰਹੇਗਾ 850, ਫ੍ਰੀ ਸ਼ਿਪਿੰਗ। ਬਹੁਤ ਹੀ ਸੋਹਣਾ ਬਣ ਕੇ ਤਿਆਰ ਹੋਣ ਵਾਲੇ ਸੂਟ ਹੈ ਸਾਰੇ। ਨੈਕਸਟ ਆਰਟੀਕਲ ਰਹੇ ਸਾਟਨ ਜੋਰਜੱਟ, ਜਿਹੜੀ ਵੱਡੇ ਪੰਨੇ ਦੀ ਸ਼ਰਟ ਆਏਗੀ, 2.5 ਮੀਟਰ ਦੀ ਬਾਟਮ ਆਏਗੀ ਰਿਓਨ ਦੀ ਔਰ ਪਿਓਰ ਔਰਗੈਂਜ਼ਾ ਦੁਪੱਟਾ ਰਹੇਗਾ ਤੇ ਪ੍ਰਾਈਸ ਰਹੇਗਾ 900, ਫ੍ਰੀ ਸ਼ਿਪਿੰਗ। ਨੈਕਸਟ ਆਰਟੀਕਲ ਰਹੇਗਾ ਜੀ ਨੈਚੁਰਲ ਕਰੇਪ, ਸਲੀਵਸ ਵਰਕ ਆਏਗੀ, ਬਾਟਮ ਵਰਕ ਆਏਗੀ, ਆਲ ਓਵਰ ਸੂਟ ਰਹੇਗਾ, ਪਿਓਰ ਸ਼ਿਨੋਨ ਦੁਪੱਟਾ ਤੇ ਪ੍ਰਾਈਸ ਰਹੇਗਾ ਜੀ 1250, ਫ੍ਰੀ ਸ਼ਿਪਿੰਗ। ਬਹੁਤ ਹੀ ਸੋਹਣਾ ਬਣ ਕੇ ਤਿਆਰ ਹੋਣ ਵਾਲਾ ਸੂਟ ਹੈ ਜੀ, ਇਹ ਕਾਫੀ ਹੌਟ ਸੇਲਿੰਗ ਦੇ ਵਿੱਚ ਹੈ। ਇਹ ਵਾਲਾ ਜੀ ਸੂਟ ਰਹੇਗਾ ਵਿਚਿੱਤਰਾ ਸਿਲਕ, ਆਲ ਓਵਰ ਸੂਟ ਰਹੇਗਾ, ਸਲੀਵਸ ਵਰਕ ਆਏਗੀ, ਬਾਟਮ ਵਰਕ ਆਏਗੀ, ਪਿਓਰ ਔਰਗੈਂਜ਼ਾ ਦੁਪੱਟਾ ਆਏਗਾ ਗੋਟਾ ਪੱਤੀ ਵਰਕ ਦੇ ਨਾਲ, ਫੋਰ ਸਾਈਡ ਸਮੋਸਾ ਲੈਸ ਤੇ ਪ੍ਰਾਈਸ ਰਹੇਗਾ 1250, ਫ੍ਰੀ ਸ਼ਿਪਿੰਗ। Thank.